ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਦੇ ਪਿੰਡ ਨਾਰਲਾ ਦਾ ਰਹਿਣ ਵਾਲਾ ਸੀ ਗੁਰਜੰਟ ਸਿੰਘ ਜੋ ਰੋਟੀ ਦੀ ਭਾਲ ਚ ਦੁਬਈ ਗਿਆ ਸੀ ਸਰਬਤ ਦਾ ਪਲਾਟ ਰਸਿੱਟ ਨੇ ਦੁਬਈ ਚ ਸਾਰੇ ਕਾਗਜ਼ ਪੱਤਰ ਤਿਆਰ ਕਰਵਾ ਕੇ ਨੌਜਵਾਨ ਦੀ ਲਾਸ਼ ਨੂੰ ਅੰਮ੍ਰਿਤਸਰ ਪਹੁੰਚਵਾਇਆ ਨੌਜਵਾਨ 10 ਦਿਨ ਪਹਿਲਾਂ ਹੀ ਦੁਬਈ ਗਿਆ ਦੀ ਦੁਬਈ ਵਿਖੇ ਨੌਜਵਾਨ ਦੀ ਹੋਈ ਮੌਤ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੀ ਮਰਤਕ ਦੇ ਰੋਜੀ ਰੋਟੀ ਕਮਾਉਣ ਦੇ ਲਈ ਨੌਜਵਾਨ ਗਿਆ ਸੀ ਕੁਝ ਦਿਨ ਪਹਿਲਾਂ ਹੀ ਦੁਬਈ ਸਰਬਤ ਦਾ ਪਲਾਟਰ ਅਸਤਵ ਲੋਕ ਪਰਿਵਾਰਿਕ ਮੈਂਬਰਾਂ ਦੀ ਕੀਤੀ ਗਈ ਸਹਾਇਤਾ ਮਰਿਤਕ ਦੇ ਨੂੰ ਲਿਆਇਆ ਗਿਆ ਤਰਸਕ ਵੱਲੋਂ ਪੀੜਤ ਪਰਿਵਾਰ ਨੂੰ 2500 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿਵਾੰਗੇ ਡਾਕਟਰ ਓਬਰਾਏ ਹੁਣ ਤੱਕ 355 ਬਦਨਸੀਬ ਲੋਕਾਂ ਦੇ ਮਰਿਤਕ ਸਰੀਰ ਵਾਰਸਾਂ ਤੱਕ ਪਹੁੰਚਾਏ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ ਮੈਂ ਜੀ ਗੁਰਦੇਵ ਸਿੰਘ ਅਸਤਵ ਜੀ ਕਿਹੜੇ ਪਿੰਡ ਤੋਂ ਆਖੀਂ ਮੋਟਾ ਕਿ ਜੀ ਸਾਡਾ ਪਰਿਵਾਰ ਦਾ ਨਜ਼ਦੀਕੀ ਰਿਸ਼ਤੇਦਾਰ ਗੁਰਜੰਟ ਸਿੰਘ ਨੌਜਵਾਨ ਜਿਹੜਾ ਪਿੰਡ ਨਾਰਲਾ ਸੀ ਕੁਝ ਦਿਨ ਪਹਿਲਾਂ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ ਚ ਗਿਆ ਹੱਸਦਾ ਖੇਡਦਾ ਗਿਆ ਪਰਿਵਾਰ ਨੂੰ ਹੱਸਦਾ ਖੇੜਿਆ ਛੱਡ ਕੇ ਗਿਆ ਉੱਥੇ ਜਾ ਕੇ ਕੁਝ ਦਿਨਾਂ ਬਾਅਦ ਇਹਦੇ ਦਰਦਨਾਕ ਹਾਦਸੇ ਦੀ ਖਬਰ ਮਿਲੀ ਪਰਿਵਾਰ ਨੂੰ ਤੇ ਬਹੁਤ ਪਰਿਵਾਰ ਜਿਹੜਾ ਸਦਮੇ ਚ ਗਿਆ ਉਸ ਔਖੀ ਘੜੀ ਦੇ ਵਿੱਚ ਸਾਡੇ ਅਸੀਂ ਸਾਰੇ ਨੇ ਅਪਰੋਚ ਕਰਕੇ ਸਰਦਾਰ ਐਸਪੀ ਸਿੰਘ ਬਰਾਏ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ٹرسٹ ਆ ਇਹਨਾਂ ਨੇ ਸਾਡੀ ਔਖੇ ਸਮੇਂ ਤੇ ਬਾਹ ਫੜੀ ਆ ਤੇ ਬਹੁਤ ਵੱਡਾ ਸਹਿਯੋਗ ਦਿੱਤਾ ਬਹੁਤ ਵੱਡਾ ਯੋਗਦਾਨ ਇਹਨਾਂ ਦਾ ਅੱਜ ਜਿਹੜਾ ਬੱਚਾ ਉਹਦੀ ਡੈੱਡ ਬੋਡੀ ਇੱਥੇ ਆ ਰਹੀ ਆ ਪਰਿਵਾਰ ਨੇ ਮਾਪਿਆਂ ਨੇ ਉਹਦਾ ਮਿਤ੍ਰਕ ਸਰੀਰ ਦੇ ਵਿੱਚ ਉਹਦਾ ਮੂੰਹ ਵੇਖਣਾ ਇਹ ਇਹਨਾਂ ਦੇ ਕਰਕੇ ਇਹਨਾਂ ਦੀ ਬਦੌਲਤ ਹੀ ਹੋ ਸਕਿਆ ਸੰਭਵ ਇਸ ਕਰਕੇ ਪਰਿਵਾਰ ਵੱਲੋਂ ਸਮੁੱਚੇ ਰਿਸ਼ਤੇਦਾਰਾਂ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ٹرسٹ ਤੇ ਐਸਪੀ ਸਿੰਘ ਉਭਰਾਏ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮੱਜਾ ਜੋਂ ਦਾ ਸਲਾਹਕਾਰ ਆ ਬੜੀ ਦੁਖਦਾਈ ਖਬਰ ਮਿਲੀ ਸੀਗੀ ਕਿ ਅੰਮ੍ਰਿਤਸਰ ਜ਼ਿਲ੍ਹੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਿਹੜਾ ਨਾਰਲਾ ਪਿੰਡ ਆ ਉੱਥੋਂ ਦਾ ਇੱਕ ਨੌਜਵਾਨ ਸੀਗਾ 35 ਸਾਲ ਦਾ ਗੁਰਜੰਟ ਸਿੰਘ ਪੁੱਤਰ ਕਾਬਲ ਸਿੰਘ ਉਹ ਇੱਥੋਂ ਆਪਣੇ ਰੋਜ਼ਗਾਰ ਦੀ ਭਾਲ ਵਾਸਤੇ ਇਸੇ ਸਾਲ ਹੀ 21 ਮਾਰਚ ਦੇ ਕਰੀਬ ਦਬਈ ਗਿਆ ਸੀਗਾ ਪਰ 10 ਦਿਨ ਬਾਅਦ ਉੱਥੇ ਉਹਦੀ ਬੜੇ ਅਣਜਾਣ ਜਿਹੇ ਹਾਲਾਤਾਂ ਦੇ ਵਿੱਚ ਮਰਦ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਜਦੋਂ ਇੱਥੇ ਪਰਿਵਾਰ ਵਾਲਿਆਂ ਨੇ ਉਹਨਾਂ ਦੀ ਸਾਕਸਬੰਦੀਆਂ ਨੇ ਸਾਡੀ ਅੰਮ੍ਰਿਤਸਰ ਟੀਮ ਨਾਲ ਸੰਪਰਕ ਕੀਤਾ ਇਸ ਘਟਨਾ ਬਾਰੇ ਸਾਥ ਸੇ ਬਾਰੇ ਤੇ ਫਿਰ ਅਭਰਾਏ ਸਾਹਿਬ ਦੇ ਸੰਪਰਕ ਦੇ ਵਿੱਚ ਉਹਨਾਂ ਦੀ ਜਾਣਕਾਰੀ ਦੇ ਵਿੱਚ ਸਾਰਾ ਕੁਝ ਇਹ ਮਾਮਲਾ ਆਇਆ ਉਹਨਾਂ ਨੇ ਫਿਰ ਇੱਥੋਂ ਰਿਸ਼ਤੇਦਾਰ ਕੋਈ ਗਿਆ ਸੀਗਾ ਉਹਦੇ ਕੋਲੋਂ ਪਛਾਣ ਕਰਵਾ ਕੇ ਗੁਰਪ੍ਰੀਤ ਸਿੰਘ ਨਾਂ ਦਾ ਰਿਸ਼ਤੇਦਾਰ ਗਿਆ ਸੀਗਾ ਪਛਾਣ ਕਰਵਾ ਕੇ ਸਾਰੇ ਉਹਦੇ ਕਾਗਜ਼ ਪੱਤਰ ਤਿਆਰ ਕਰਵਾ ਕੇ ਤੇ ਇਹ ਡੈੱਡ ਬੋਡੀ ਜਿਹੜੀ ਆ ਇੱਥੇ ਅੱਜ ਭੇਜੀ ਆ ਇਹ ਪਰਿਵਾਰ ਨਾਲ ਬੜਾ ਵੱਡਾ ਹਾਦਸਾ ਹੋਇਆ ਜੀ ਇਹ ਮੁੰਡਾ ਬੜਾ ਮਿਹਨਤੀ ਸੀ ਦੱਸ ਰਿਹਾ ਹੈ ਕਿ ਬੜਾ ਕੁਝ ਚੰਗਾ ਕਰਨ ਦੀ ਖਾਸ਼ ਨਾਲ ਇਥੋਂ ਗਿਆ ਸੀਗਾ ਕੁਝ ਆਪਣੇ ਆਰਥਿਕ ਤੌਰ ਤੇ ਪਰਿਵਾਰ ਨੂੰ ਮਜ਼ਬੂਤ ਕਰਨ ਦੀ ਖਾਸ਼ ਨਾਲ ਪਰ ਦੱਸਦੇ ਨਹੀਂ ਸਿਰਫ ਦਵਾਈ ਉੱਥੇ ਰਿਹਾ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਉੱਥੇ ਪਿੱਛੇ ਇਹਦੀ ਵਾਈਫ ਆ ਇੱਕ ਬੇਟੀ ਆ ਇਹਦੀ 1.5 ਸਾਲ ਦੀ ਵਾਈਫ ਪ੍ਰੈਗਨੈਂਟ ਆ ਇਹਦੇ ਫਾਦਰ ਸਾਹਿਬ ਉਹ ਸਰੀਰਕ ਤੌਰ ਤੇ ਉਹ ਵੀ ਠੀਕ ਨਹੀਂ ਗਏ ਸੋ ਇਹ ਪਰਿਵਾਰ ਨਾਲ ਬਹੁਤ ਦੁਖਦਾਈ ਹਾਦਸਾ ਹੋਇਆ ਜੀ ਤੇ ਇਹ ਵੀ ਹੁਣ ਤੱਕ ਇਹ ਆ ਕਿ ਸਰਬੱਤ ਦਾ ਭਲਾ ਚੈਰਿਟੀ ਟ੍ਰਸਟ ਵੱਲੋਂ ਜਿਹੜੀ ਹੁਣ ਤੱਕ ਇਹ ਜਿਹੜੇ ਪੀੜਤ ਨੌਜਵਾਨ ਜਾਂ ਮ੍ਰਿਤਕ ਨੌਜਵਾਨ ਜਿਹੜੇ ਉੱਥੇ ਕੋਈ ਇਸ ਤਰ੍ਹਾਂ ਦੇ ਜਹਾਜ਼ੀ ਦਾ ਸ਼ਿਕਾਰ ਹੋ ਜਾਂਦੇ ਆ ਉਹਨਾਂ ਦੀਆਂ ਡੈੱਡ ਬੋਡੀਜ਼ ਇੱਥੇ ਭੇਜੀ ਜਾਂਦੀਆਂ ਨੇ ਇਸ ਕੇਸ ਦੇ ਵਿੱਚ ਜਿਹੜਾ ਖਰਚਾ ਆ ਉਹ ਸਾਰਾ ਜਿਹੜੇ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰ ਉਹਨਾਂ ਕੀਤਾ ਇੱਕ ਨੇ ਬਾਕੀ ਜਿਹੜਾ ਜੋ ਕਾਗਜ਼ ਪੱਤਰ ਸੀ ਸਾਰਾ ਰਾਏ ਸਾਹਿਬ ਨੇ ਆਪਣੇ ਜਿਹੜਾ ਉਹਨਾਂ ਦੇ ਪੀਏ ਨੇ ਬਲਦੀਪ ਸਿੰਘ ਚਾਲ ਉਹਨਾਂ ਦੇ ਰਾਹੀਂ ਸਾਰਾ ਕਾਗਜ਼ ਪੱਤਰ ਤਿਆਰ ਕਰਕੇ ਇਹ ਡੈੱਡ ਬੋਡੀ ਭੇਜੀ ਆ ਇਹ ਵੀ ਦੱਸ ਦਿਆ ਜਾਵਾ ਕਿ ਇਹ 355 ਤੋਂ ਵੱਧ ਜੜੀਆਂ ਨੇ ਡੈੱਡ ਬੋਡੀਜ਼ ਜਿਹੜੀਆਂ ਹੁਣ ਤੱਕ ਵਰਾਇਸਾਹਬ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਉਹ ਆਪਣੀ ਯਤਨਾਂ ਨਾਲ ਭੇਜ ਚੁੱਕੇ ਨੇ ਇੱਥੇ ਜੀ ਵੇਖੋ ਲੋੜਵੰਦ ਦੀ ਬਾਹ ਫੜਨੀ ਜਿਵੇਂ ਵਰਾਇਸਾਹਬ ਹਰ ਖੇਤਰ ਦੇ ਵਿੱਚ ਹੀ ਇਕੱਲੀ ਇਹਸ ਨਹੀਂ ਹੋਰ ਵੀ ਖੇਤਰ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਜਿਵੇਂ ਲਾਕਡਾਊਨ ਦੇ ਵਿੱਚ ਬਹੁਤ ਸਾਰੇ ਨੌਜਵਾਨ ਉੱਥੇ ਬੇਰੁਜ਼ਗਾਰ ਹੋ ਗਏ ਸੀਗੇ ਫਸ ਗਏ ਸੀ ਉਧਰ ਅਖਾੜੀ ਮੁਲਕਾਂ ਦੇ ਵਿੱਚ ਤੇ ਉਦੋਂ ਵੀ ਵਰਾਇਸਾਹਬ ਨੇ ਕੇਵਲ ਇਹ ਨਹੀਂ ਕਿ ਸਿਰਫ ਜਿਹੜੇ ਡੈੱਡ ਬੋਡੀਜ਼ ਭੇਜਦੇ ਆ ਉਦੋਂ ਜਿਹੜੇ ਨੌਜਵਾਨ ਉਧਰ ਫਸ ਗਏ ਸੀ ਚਾਰ ਚਾਰਟਰਡ ਪਲੇਨ ਕਰਕੇ ਆਪਣੇ ਖਰਚੇ ਤੇ ਸਾਲਮ ਜਹਾਜ਼ ਜਿਹੜੇ ਕਰਕੇ ਉਹ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਨੌਜਵਾਨ ਇੱਥੇ ਲੈ ਕੇ ਆਏ ਸੀ ਬਰਾਇ ਸਾਬ ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਖਾਸ ਕਰਕੇ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਕਿਸੇ ਦੀ ਉੱਥੇ ਬਾਹ ਮਾੜਨ ਵਾਲਾ ਕੋਈ ਨਹੀਂ ਪਰਿਵਾਰ ਦੀ ਇੰਨੀ ਸਮਰੱਥਾ ਤੇ ਪਹੁੰਚ ਨਹੀਂ ਹੁੰਦੀ ਕਈ ਵਾਰੀ ਕਿ ਉੱਥੇ ਜਾ ਕੇ ਉਹ ਆਪਣੇ लाडले ਨੂੰ ਆਪਣੇ ਪੁੱਤਰ ਨੂੰ ਵਾਪਸ ਲਿਆ ਸਕਣ ਉਹਦੇ ਆਖਰੀ ਵਾਰ ਦਰਸ਼ਨ ਕਰ ਸਕਣ ਉਹਦੀਆਂ ਅੰਤਮ ਰਸਮਾਂ ਕਾਪ ਕਰ ਸਕਣ ਤੇ ਫਿਰ ਇਹੋ ਜਿਹੇ ਮੌਕੇ ਤੇ ਬਰਾਇ ਸਾਬ ਨੂੰ ਯਾਦ ਕੀਤਾ ਜਾਂਦਾ ਤੇ ਉਹ ਕਦੀ ਵੀ ਉਹਨਾਂ ਨੇ ਜਿਹੜਾ ਅਜੇ ਤੱਕ ਮਤਲਬ ਇਹ ਨਾ ਨਹੀਂ ਕੀਤੀ ਕਿਸੇ ਨੂੰ ਤੇ ਦੂਸਰਾ ਇਹ ਵੀ ਆ ਕਿ ਉਹਨਾਂ ਨੇ ਹੁਣ ਹੁਣੇ ਗੱਲ ਹੋਈ ਸੀ ਉਹਨਾਂ ਨੇ ਐਲਾਨ ਕੀਤਾ ਰਾਜ ਸਾਹਿਬ ਨੇ ਕਿ 25000 ਰੁਪਿਆ ਪ੍ਰਤੀ ਮਹੀਨਾ ਪੈਨਸ਼ਨ ਜਿਹੜੀ ਆ ਉਹ ਮ੍ਰਿਤਕ ਨੌਜਵਾਨ ਗੁਰਜੰਟ ਸਿੰਘ ਦੇ ਪਰਿਵਾਰ ਨੂੰ ਦਿੱਤੀ ਜਾਊਗੀ ਉਹ ਕਿਸ ਤਰ੍ਹਾਂ ਵੰਡ ਕਰਨੀ ਆ ਉਹ ਸਾਰਾ ਦੱਸਿਆ ਗਿਆ 25000 ਰੁਪਿਆ ਮਹੀਨਾ ਪੈਨਸ਼ਨ ਵੀ ਜਿਹੜੀ ਨਾਲ ਲਾਤੀ ਗਈ